ਮੈਂ ਇੱਥੋਂ ਮੁਕਤਸਰ ਸਾਹਿਬ ਨੂੰ ਜਾਂਦਾ ਸੀ ਵਿਆਹ ਤੋਂ ਸੱਤ ਅੱਠ ਦੀ ਰਾਤ ਨੂੰ, ਤੇ ਰਮਦਿੱਤੇ ਵਾਲਾ ਚੌਂਕ 'ਚ ਇੱਕ ਵਰਦੀ ਧਾਰੀ ਖੜਾ ਸੀਗਾ। ਉਹਨੂੰ ਮੈਂ ਲਿਫਟ ਉਹਨੇ ਮੰਗੀ, ਉੱਥੇ ਅੰਪ ਜਾ ਆਉਂਦਾ ਗੱਡੀ ਹੌਲੀ ਹੁੰਦੀ ਆ, ਮੈਂ ਚੱਲ ਚੜਾ ਲਿਆ, ਮੈਂ ਕਿਹਾ ਚੱਲ ਵੀ ਮੁਲਾਜ਼ਮ ਆ ਭਰਾ। ਤੇ ਉਹ ਗਾਹਾਂ ਜਾ ਕੇ ਮੈਂ ਉਹਨੂੰ ਆਖਿਆ ਉੱਤਰ ਵੀ ਮੈਂ ਤਾਂ ਯਾਰ ਹੋਰ ਪਾਸੇ ਜਾਣਾਗਾ। ਉਹ ਬਸ ਮੈਨੂੰ ਹੱਥੋਂ ਪਾਈ ਖਾਣ ਲੱਗ ਗਿਆ ਤੇ ਮੇਰੇ ਇੱਥੇ ਸੱਟਾਂ ਸੁੱਟਾਂ ਮਾਰੀਆਂ ਸਿੱਧੀਆਂ। ਉਸ ਤੋਂ ਬਾਅਦ ਬਸ ਹੁਣ ਅੱਜ ਪਰਚਾ ਦਰਜ ਕਰਾਇਆ, ਪਹਿਲਾਂ ਆਪਦੇ ਵੇਸ ਤੇ ਭਾਲ ਕਰਦੇ ਰਹੇ। ਮੈਂ ਦਾਖਲ ਹੋਇਆ ਦੂਜੇ, ਜਦੋਂ ਦਰਦ ਮੇਰੇ ਵੱਧ ਗਿਆ ਸਵੇਰੇ ਸੁਨੇਹਾ ਤਿੰਨ ਕੁ ਵਜੇ ਉੱਠ ਕੇ। ਬਾਕੀ ਮੀਡੀਆ ਦਾ ਧੰਨਵਾਦ ਜਿਨ੍ਹਾਂ ਨੇ ਖਬਰਾਂ ਚਲਾਈਆਂ। ਹੁਣ ਪੁਲਿਸ ਦੀ ਕਾਰਵਾਈ ਤੋਂ ਵੀ ਮੈਂ ਸੰਤੁਸ਼ਟ ਹਾਂ।
ਇਹ ਕੀ ਕੁਛ ਜਿਹੜਾ ਕਿੰਨੇ ਰੌਂਦ ਸੀ ਜਾਂ ਕੀ ਕੁਛ ਸੀ ਜਦੋਂ ਉੱਪਰ ਲੈ ਕੇ ਭੱਜਿਆ ਹੈਗਾ?
ਵੀਹ ਬਾਈ ਹੋਣਗੇ, ਮਤਲਬ ਚੌਵੀ ਸ਼ਾਇਦ ਸਮਥਿੰਗ ਕੋਈ ਉਹ ਨਹੀਂ। ਤੇ ਬਸ ਮੈਨੂੰ ਤਾਂ ਕੋਈ ਮੈਨੂੰ ਤਾਂ ਬੇਸੁਰਤੀ ਕਰ ਗਿਆ ਸੀ।
ਕਿੰਨਾ ਸਮਾਂ ਉੱਥੇ ਡਿੱਗਿਆ ਪਿਆ ਰਿਹਾ ਤੂੰ ਬੇਸੁਰਤ ਉੱਥੇ?
ਮੈਂ ਤਾਂ ਮਤਲਬ ਸਾਢੇ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਪਿਆ ਰਿਹਾ, ਫਿਰ ਤੜਕੇ ਉੱਠ ਕੇ ਗਿਆ ਗਾ ਮੈਂ ਸਾ- ਸਾਹਮਣੇ ਪੋਲਟਰੀ ਫਾਰਮ ਜਾ, ਉੱਥੋਂ ਫਿਰ ਫੋਨ ਫੋਨ ਕਰਵਾਏ ਮੈਂ ਆਪਦੇ ਰਿਸ਼ਤੇਦਾਰਾਂ ਨੂੰ ਆਖੇ।
ਕੀ ਨਾਮ
ਗੁਰਪ੍ਰੀਤ, ਕੀ ਕੁਛ ਸੀ ਬਾਈ ਗੱਡੀ ਦੇ ਵਿੱਚ ਅਹ, ਜਿਹੜੀ ਤੁਹਾਡੀ?
ਕੱਪੜੇ, ਮਠਿਆਈ ਤੇ ਬਸ ਫੋ- ਫੋਨ, ਪਿਸਟਲ।
ਉਹ ਮਿਲ ਗਿਆ ਹੁਣ ਤੁਹਾਨੂੰ ਪੁਲਿਸ ਨੇ?
ਮੈਂ ਹਜੇ ਰਿਕਵਰ ਕਰਨੀ ਹੈ ਗੱਡੀ।
ਤੇ ਦੂਜਾ ਅਹ, ਕੀ ਨਾਮ ਸੀ ਉਹਦਾ ਮੁਲਾਜ਼ਮ ਦਾ, ਕੁਝ ਪਤਾ ਲੱਗਿਆ ਕੌਣ?
ਮੈਨੂੰ ਤਾਂ ਨਹੀਂ ਪਤਾ ਇਹਦੇ ਬਾਰੇ।
ਜੋ ਇਹ ਘਟਨਾ ਹੈ, ਗੁਰਪ੍ਰੀਤ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਝੰਡੂਕੇ ਹਾਲਾਬਾਦ ਮਾਨਸਾ ਸ਼ਹਿਰ, ਜਿਹਨੇ ਅੱਜ ਪੁਲਿਸ ਪਾਸ ਥਾਣਾ ਸਦਰ ਚੌਂਕੀ ਇੰਚਾਰਜ ਗੁਰਦੀਪ ਸਿੰਘ ਬਹਿਣੀਵਾਲ ਪਾਸ ਬਿਆਨ ਲਿਖਾਇਆ ਕਿ ਇਹ ਜਿਹੜਾ ਹੈ ਤਰੀਕ ਸੱਤ ਅੱਠ ਫਰਵਰੀ ਦੋ ਹਜ਼ਾਰ ਛੱਬੀ ਦੀ ਰਾਤ ਨੂੰ ਜਿਹੜਾ ਆਪਣੇ ਘਰ ਤੋਂ ਸ੍ਰੀ ਮੁਕਤਸਰ ਸਾਹਿਬ ਵਿਖੇ ਜਿਹੜਾ ਹੈਗਾ ਜਾ ਰਿਹਾ ਸੀ ਆਪਣੇ ਫੰਕਸ਼ਨ ਵਾਸਤੇ, ਤਾਂ ਇਹਨੂੰ ਰਮਤੇਰਾ ਚੌਂਕ ਦੇ ਵਿੱਚ ਕੋਈ ਵਰਦੀਧਾਰੀ ਪੁਲਿਸ ਮੁਲਾਜ਼ਮ ਜਾਂ ਮਿਲਿਆ, ਉਹਨੇ ਇਹਨੂੰ ਲਿਫਟ ਲਈ ਹੱਥ ਦਿੱਤਾ ਤੇ ਇਹਨੇ ਜਿਹੜਾ ਹੈ ਇਨਸਾਨੀਅਤ ਨਾਤੇ ਉਹਨੂੰ ਲਿਫਟ ਦਿੱਤੀ, ਉਹਨੂੰ ਗੱਡੀ 'ਚ ਬਿਠਾ ਲਿਆ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਜਦੋਂ ਤਲਵੰਡੀ ਰੋਡ ਤੇ ਜਾ ਰਹੇ ਸੀ ਤਾਂ ਉਹਨੇ ਜਿਹੜਾ ਹੈ ਮੁਲਾਜ਼ਮ ਨੇ ਇਹਦੇ ਨਾਲ ਕੋਈ ਬਦਤਮੀਜ਼ੀ ਕੀਤੀ ਤਾਂ ਇਹਦੀ ਕੁੱਟਮਾਰ ਕੀਤੀ। ਇਹਦੀ ਗੱਡੀ ਦੇ ਵਿੱਚ ਇਹਦਾ ਜਿਹੜਾ ਲਾਇਸੈਂਸੀ ਵੈਪਨ ਸੀਗਾ, ਜਿਹੜਾ ਪਿਸਟਲ, ਉਹ ਖੋਹ ਲਿਆ ਤਾਂ ਇਹਦੀ ਕਾਫੀ ਕੁੱਟਮਾਰ ਕੀਤੀ ਤੇ ਗੱਡੀ ਤੇ ਪਿਸਟਲ ਖੋਹ ਕੇ ਜਿਹੜਾ ਹੈ ਉਹ ਭੱਜਣ ਲੱਗਾ, ਤਾਂ ਇਹਨੇ ਜਿਹੜਾ ਹੈ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਮੁਲਾਜ਼ਮ ਨੇ ਤੇ ਜਿਹੜਾ ਹੈ ਉਹ ਮਾਰ ਦੇਣ ਦੀ ਨੀਅਤ ਨਾਲ ਫਾਇਰ ਵੀ ਕੀਤਾ ਤੇ ਇਹਦੇ ਸੱਟਾਂ ਜ਼ਿਆਦਾ ਲੱਗੀਆਂ ਸੀ। ਜਿਹਦਾ ਉਹ ਇਹਦੇ ਕੋਲੋਂ ਗੱਡੀ ਤੇ ਜਿਹੜਾ ਹੈ ਇਹਦਾ ਅਸਲਾ, ਲਾਇਸੈਂਸ, ਰਾਉਂਡ ਤਾਂ ਇਹਦਾ ਜੋ ਵੀ ਸਮਾਨ ਸੀ, ਇੱਕ ਮੋਬਾਈਲ, ਉਹ ਖੋਹ ਕੇ ਲਿਆਉਣ 'ਚ ਕਾਮਯਾਬ ਹੋ ਗਿਆ ਤੇ ਗੱਡੀ ਤੇ ਉਹ ਉੱਥੋਂ ਫਰਾਰ ਹੋ ਗਿਆ। ਉਸ ਤੋਂ ਬਾਅਦ ਇਹ ਮੁਲਾਜ਼ਮ ਜਿਹੜਾ ਹੈਗਾ ਪੀੜਤ ਗੁਰਪ੍ਰੀਤ ਸਿੰਘ ਇਹ ਲਗਾਤਾਰ ਉੱਥੇ ਹੀ ਜਿਹੜਾ ਹੈ ਰਿਹਾ, ਰਾਤ ਨੂੰ ਕਿਸੇ ਪਾਸੇ ਜਾ ਨਹੀਂ ਪਾਇਆ, ਇਹਦੇ ਕੋਲ ਕੋਈ ਸਾਧਨ ਨਹੀਂ ਸੀਗਾ। ਤਾਂ ਨੈਕਸਟ ਡੇ ਜਿਹੜਾ ਹੈਗਾ ਇਹ ਨੌ ਤਰੀਕ ਨੂੰ ਸਿਵਲ ਹਸਪਤਾਲ ਜਿਹੜਾ ਹੈਗਾ ਦਾਖਲ ਹੋਇਆ। ਤੇ ਜਿਸ ਬਾਰੇ ਪੁਲਿਸ ਨੂੰ ਜਦੋਂ ਥਾਣਾ ਸਦਰ ਨੂੰ ਇਤਲਾਹ ਗਈ ਤਾਂ ਪੁਲਿਸ ਥਾਣੇ ਤੋਂ ਮੁਲਾਜ਼ਮ ਜਿਹੜਾ ਆਈਓ ਹੈ ਉਹ ਹਸਪਤਾਲ ਆਇਆ। ਤਾਂ ਹਸਪਤਾਲ 'ਚ ਇਹ ਆਪਣੇ ਬੈੱਡ ਤੇ ਨਹੀਂ ਸੀਗਾ ਕੱਲ੍ਹ, ਤਾਂ ਇਹਦਾ ਜਿਹੜਾ ਰਾਬਤਾ ਥਾਣੇਦਾਰ ਨਾਲ ਨਹੀਂ ਹੋਇਆ ਆਈਓ ਨਾਲ। ਤਾਂ ਇਹ ਹਾਲਾਤ ਜਦੋਂ ਸਾਡੇ ਧਿਆਨ 'ਚ ਆਏ ਸਾਰੇ, ਤਾਂ ਮੈਨੂੰ ਇਹਨਾਂ ਨੂੰ ਦੱਸਿਆ ਗਿਆ। ਮੈਂ ਸਾਰੇ ਹਾਲਾਤ ਜਿਹੜੇ ਹੈਗੇ ਸੀਨੀਅਰ ਅਫਸਰਾਂ ਮਾਨਯੋਗ ਐਸ ਐਸ ਪੀ ਸਾਹਿਬ ਮਾਨਸਾ ਸ੍ਰੀ ਭਗੀਰਥ ਸਿੰਘ ਜੀ ਮੀਨਾ ਆਈ ਪੀ ਐਸ ਉਹਨਾਂ ਦੇ ਧਿਆਨ 'ਚ ਲਿਆਂਦੇ, ਉਹਨਾਂ ਨੂੰ ਸਾਰੇ ਹਾਲਾਤਾਂ ਬਾਰੇ ਜਾਣੂ ਕਰਾਇਆ। ਤਾਂ ਅੱਜ ਇਸ ਜਿਹੜਾ ਹੈ ਪੀੜਤ ਗੁਰਪ੍ਰੀਤ ਸਿੰਘ ਨਾਲ ਸਾਡਾ ਦੁਬਾਰਾ ਰਾਬਤਾ ਕਾਇਮ ਹੋਇਆ, ਤਾਂ ਇਹਨਾਂ ਤਾਲਮੇਲ ਕਰਕੇ ਅੱਜ ਇਹਨੇ ਜਿਹੜੀ ਸਟੇਟਮੈਂਟ ਲਿਖਵਾਈ ਹੈ ਉਹਦੇ ਆਧਾਰ ਤੇ ਇਹ ਧੰਨਾ ਸਿੰਘ ਪੁੱਤਰ ਕੌਰ ਸਿੰਘ ਵਾਸੀ ਸਿੰਘੋਹਾਲਬਾਦ ਕਾਲਾਂਵਾਲੀ ਰੋੜੀ, ਜਿਹਦਾ ਪਤਾ ਲੱਗਿਆ ਕਿ ਇੱਥੋਂ ਦਾ ਰਹਿਣ ਵਾਲਾ ਜਾਂ ਕਰਮਚਾਰੀ ਸਾਡੇ ਜਿਹੜਾ ਪੁਲਿਸ ਮਹਿਕਮੇ ਵਿੱਚ ਇਹ ਬਤੌਰ ਲੋਕਲ ਜਿਹੜਾ ਇਹ ਅਸੀਂ ਡਿਊਟੀ ਕਰਦਾ ਹੈ, ਤੇ ਇਹਦੇ ਖਿਲਾਫ ਜਿਹੜਾ ਹੈਗਾ ਜੋ ਇਹ ਘਟਨਾ ਹੋਈ ਉਹਦੇ ਸੰਬੰਧ ਦੇ ਵਿੱਚ ਮੁਕੱਦਮਾ ਜਿਹੜਾ ਹੈਗਾ ਜੁਰਮ ਤਿੰਨ ਸੌ ਨੌ ਬ੍ਰੈਕਟ ਦੋ, ਇੱਕ ਸੌ ਨੌ, ਇੱਕ ਸੌ ਪੰਦਰਾਂ ਬ੍ਰੈਕਟ ਦੋ ਬੀ ਐਨ ਐਸ ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਤਹਿਤ ਥਾਣਾ ਸਦਰ ਮਾਨਸਾ ਵਿਖੇ ਦਰਜ ਕਰਾਇਆ ਜਾ ਰਿਹਾ ਹੈ। ਤੇ ਜਿਹਦੀ ਤਫਤੀਸ਼ ਜਿਹੜੀ ਡੂੰਘਾਈ ਨਾਲ ਕਰਕੇ ਜੋ ਵੀ ਇਹਦੇ 'ਚ ਅਗਲੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ। ਤੇ ਜਿਹੜਾ ਹੈ ਪੀੜਤ ਗੁਰਪ੍ਰੀਤ ਸਿੰਘ ਕੋਲੋਂ ਜੋ ਮੋਬਾਈਲ ਤੇ ਉਹਦਾ ਅਸਲਾ ਤੇ ਉਹਦੀ ਇਹ ਇਨੋਵਾ ਗੱਡੀ ਜੋ ਖੋਹੀ ਗਈ ਹੈ ਜਾਂ ਕੋਈ ਉਹਦਾ ਹੋਰ ਵੀ ਸਮਾਨ ਖੋਹਿਆ ਗਿਆ ਤਾਂ ਉਹ ਬਰਾਮਦ ਕਰਾਇਆ ਜਾਏਗਾ।
ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਜਾ ਰਿਹਾ?
ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕਰਨ ਲਈ ਪਾਰਟੀਆਂ ਭੇਜੀਆਂ ਹੋਈਆਂ ਤੇ ਜਲਦੀ ਅਸੀਂ ਇਹਨੂੰ ਗ੍ਰਿਫਤਾਰ ਕਰ ਲਵਾਂਗੇ।
ਪਤਾ ਲੱਗਿਆ ਵੀ ਕਿੰਨੀ ਫਾਇਰਿੰਗ, ਕਿੰਨੇ ਜਿਹੜੇ ਬੰਦੇ ਕਿਵੇਂ ਕਰ?
ਇਹ ਹਜੇ ਇਨਵੈਸਟੀਗੇਸ਼ਨ ਸ਼ੁਰੂ ਹੋਈ ਹੈ, ਕਿਉਂਕਿ ਇੱਥੇ ਜ਼ਿਕਰਯੋਗ ਹੈ ਕਿ ਪੀੜਤ ਗੁਰਪ੍ਰੀਤ ਸਿੰਘ ਨੇ ਪੁਲਿਸ ਪਾਸ ਜਿਹੜਾ ਸਟੇਟਮੈਂਟ ਅੱਜ ਹੀ ਦਸ ਤਰੀਕ ਨੂੰ ਦਿੱਤੀ ਹੈ। ਇਸ ਤੋਂ ਪਹਿਲਾਂ ਸਾਡੇ ਪਾਸ ਇਹਨਾਂ ਨੇ ਕੋਈ ਇਨਫੋਰਮੇਸ਼ਨ ਇਸ ਬਾਰੇ ਨਹੀਂ ਦਿੱਤੀ। ਤਾਂ ਜੋ ਵੀ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਜਾਂ ਜੋ ਹੋਰ ਇਸ ਮਾਮਲੇ ਨਾਲ ਜੁੜੀ ਹੋਈ ਗੱਲਬਾਤ ਹੋਵੇਗੀ ਉਹਦੇ ਤੇ ਡੂੰਘਾਈ ਨਾਲ ਤੱਥਾਂ ਦੇ ਆਧਾਰ ਤੇ ਹਰ ਪੱਖੋਂ ਵਿਗਿਆਨਿਕ ਤੇ ਟੈਕਨੀਕਲ ਤਰੀਕੇ ਨਾਲ ਤਫਤੀਸ਼ ਕਰਕੇ ਸਾਰੇ ਤੱਥ ਸਾਹਮਣੇ ਲਿਆਂਦੇ ਜਾਣਗੇ। ਤੇ ਇਸ ਮਾਮਲੇ ਦੇ ਵਿੱਚ ਜਿਹੜੇ ਵੀ ਬੰਦੇ ਹੋਰ ਜੁੜੇ ਹੋਏ ਨੇ ਦੋਸ਼ੀ ਧਿਰ ਵੱਲੋਂ, ਉਹਨਾਂ ਨੂੰ ਵੀ ਉਜਾਗਰ ਕੀਤਾ ਜਾਏਗਾ ਤੇ ਜੋ ਵੀ ਗੱਲ ਹੋਈ ਹੈ ਉਹਦੀ ਜਾਂਚ ਜਿਹੜੀ ਉੱਚ ਪੱਧਰੀ ਤੌਰ ਤੇ ਕਰਕੇ ਪੀੜਤ ਨੂੰ ਇਨਸਾਫ ਦਿਵਾਇਆ ਜਾਏਗਾ ਤੇ ਜਿਹੜੇ ਬੰਦੇ ਦੋਸ਼ੀ ਪਾਏ ਜਾਣਗੇ ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਏਗੀ।